ਸਰ, ਅੱਜ ਵੀਆਈਪੀ ਰੋਡ ਤੇ ਫਲੈਗ ਮਾਰਚ ਕੱਢਿਆ ਗਿਆ ਹੈ, ਉਹਦਾ ਕੀ ਕੀ ਰੀਜ਼ਨ ਸੀਗਾ, ਕੀ ਆਪਰੇਸ਼ਨ ਹੋਇਆ?
ਇਹ ਬੇਸਿਕਲੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਹੁਕਮ ਅਨੁਸਾਰ ਅੱਜ ਫਲੈਗ ਮਾਰਚ ਕੱਢਿਆ ਗਿਆ। ਕੋਈ ਵੀ ਸ਼ਰਾਰਤੀ ਅਨਸਰ ਹੈ, ਉਹਨੂੰ ਚੈੱਕ ਕੀਤਾ ਜਾ ਸਕੇ ਤੇ ਨੱਥ ਪਾਈ ਜਾ ਸਕੇ। ਸੋ ਇਸ ਕਰਕੇ ਫਲੈਗ ਮਾਰਚ ਐਸਪੀ ਸਾਹਿਬ ਦੇ ਨਾਲ ਹੋ ਕੇ ਤੇ ਅਸੀਂ ਸਾਰਿਆਂ ਨੇ ਕੱਢਿਆ।
ਇਹਦੇ ਵਿੱਚ ਸਰ, ਜਿਹੜੇ ਮਾੜੇ ਅਨਸਰ ਜਿਹੜੀ ਸ਼ਹਿਰ ਦੀ ਸ਼ਾਂਤੀ ਨੂੰ ਭੰਗ ਕਰਦੇ ਨੇ, ਉਹਨਾਂ ਵਾਸਤੇ ਕੀ ਇੱਕ ਮੈਸੇਜ ਹੋਵੇਗਾ?
ਉਹ ਸਾਰੇ ਚੈੱਕ ਕੀਤੇ ਜਾ ਰਹੇ ਨੇ ਤੇ ਮੈਸੇਜ ਤਾਂ ਸਾਡਾ ਇਹ ਹੈ ਵੀ ਕੋਈ ਵੀ motorcycle, two wheeler without number plate ਨਾ ਆਵੇ ਮਾਰਕੀਟ ਦੇ ਵਿੱਚ। ਜੇ ਵਿਦਆਊਟ ਨੰਬਰ ਪਲੇਟ ਹੋਏਗਾ ਤੇ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅਤੇ ਉਹਦਾ ਚਲਾਨ ਕੀਤਾ ਜਾਏਗਾ। ਸੋ ਹੋਰ ਵੀ ਜਿਹੜਾ ਇੱਥੇ ਟ੍ਰੈਫਿਕ ਨੂੰ ਦੇਖਦੇ ਹੋਏ, ਜਿਵੇਂ ਟ੍ਰੈਫਿਕ ਥੋੜਾ ਜਿਹਾ ਜ਼ਿਆਦਾ ਇੱਥੇ, ਇਸ ਕਰਕੇ ਇੱਥੇ ਟ੍ਰੈਫਿਕ ਜਿਹੜੇ ਪੁਲਿਸ ਵਾਲੇ ਨੇ ਉਹ ਵੀ ਇੱਥੇ ਡਿਪਲੋਏ ਕੀਤੇ ਗਏ ਨੇ। ਸੋ ਜਿਹੜਾ ਸ਼ਾਮ ਨੂੰ ਪੀਕ ਆਵਰਸ ਦੇ ਵਿੱਚ ਟ੍ਰੈਫਿਕ ਪ੍ਰੋਪਰ ਰੈਗੂਲੇਟ ਕੀਤਾ ਜਾ ਸਕੇ।
ਸਰ, ਆਉਣ ਵਾਲੇ ਸਮੇਂ 'ਚ ਵੀ ਇੱਦਾਂ ਹੀ ਚੈਕਿੰਗ ਚੱਲੂਗੀ?
ਇਹ ਬਿਲਕੁਲ ਇਦਾਂ ਹੀ ਚੈਕਿੰਗ ਚੱਲਦੀ ਰਹੇਗੀ ਜੀ।
ਐਸਐਚਓ ਸਾਹਿਬ, ਕੁਝ ਦੁਕਾਨਦਾਰਾਂ ਦੇ ਸੀਸੀਟੀਵੀ ਜਿਹੜੇ ਆ ਵਰਕ ਨਹੀਂ ਕਰ ਰਹੇ, ਉਹਨਾਂ ਨੂੰ ਕੀ
ਉਹ ਅਸੀਂ ਇਹਨਾਂ ਨੂੰ ਅਸੀਂ ਇਹਨਾਂ ਨੂੰ ਬਿਲਕੁਲ ਰਾਤ ਨੂੰ ਵੀ ਮੈਸੇਜ ਦਿੰਦੇ ਆ ਤੇ ਅਸੀਂ ਰਾਤ ਨੂੰ ਵੀ ਇਹਨਾਂ ਨੂੰ ਕੋਈ ਇੱਥੇ ਗਿਆਰਾਂ, ਸਾਢੇ ਦਸ, ਗਿਆਰਾਂ ਵਜੇ ਇੱਥੇ ਰੋਜ਼ ਰਾਤ ਨੂੰ ਗਸ਼ਤ ਕਰੀਦੀ ਹੈ। ਇਹਨਾਂ ਨੂੰ ਇੱਕ ਤਾਂ ਟਾਈਮ ਤੇ ਬੰਦ ਕਰਾਈਦਾ ਮਾਰਕੀਟ ਨੂੰ, ਦੁਕਾਨਾਂ ਨੂੰ, ਤੇ ਇਹਨਾਂ ਨੂੰ ਹਦਾਇਤ ਵੀ ਕਰੀਦੀ ਹੈ ਕਿ ਜਿਹੜੇ ਸੀਸੀਟੀਵੀ ਕੈਮਰੇ ਜੇ ਲੱਗੇ ਹੋਏ ਨੇ ਤੇ ਉਹਨਾਂ ਨੂੰ ਚਲਾ ਲਓ, ਐਟਲੀਸਟ ਚੱਲਦੇ ਤਾਂ ਹੋਣ। ਸੋ ਇਹਨਾਂ ਨੂੰ ਸਾਰਿਆਂ ਨੂੰ ਹਦਾਇਤ ਕੀਤੀ ਗਈ ਹੈ।